ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ, ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ, ਤਾਂ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ। ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿਵੇਂ ਆਪਾਂ ਕਿਸੇ ਵੱਲ ਹੱਥ ਕੱਢੀਏ ਹੱਥ ਮਿਲਾਉਣ ਵਾਸਤੇ, ਅਗਲਾ ਕੱਢੇ ਨਾ। ਜਦੋਂ ਮੈਂ ਐਮਪੀ ਬਣਿਆ, ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ, ਅੱਜ ਤੱਕ ਮੁੱਖ ਮੰਤਰੀ ਦੇ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਦਾ, ਕੋਈ ਸਲੂਟ ਮੈਂ ਅਨਅਟੈਂਡਡ ਨਹੀਂ ਛੱਡਦਾ। ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ, ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ, ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ, ਤੁਸੀਂ ਫੋਨ ਤੇ ਸੀ। ਮੈਂ ਗੱਡੀ ਬੈਕ ਕਰ ਲਾ, ਗੱਡੀ ਦੀ ਊ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ। ਉੱਤਰ ਕੇ ਮੈਂ ਉਹਨੂੰ ਕਿਹਾ, ਮੈਂ ਕਿ ਸੌਰੀ, ਮੈਂ ਕਿਤੇ ਹੋਰ ਦੇਖਦਾ ਸੀ, ਮੈਂ ਯਾਰ ਤੈਨੂੰ ਸਲੂਟ ਕਰਨਾ ਦੁਬਾਰਾ। ਜਿੱਥੋਂ ਤੱਕ ਪੁਲਿਸ ਦੀ ਰਿਸਪੈਕਟ ਦੀ ਗੱਲ ਹੈ, ਮੈਂ ਪਹਿਲਾਂ ਦੇਖਦਾ ਰਿਹਾ ਲੀਡਰਾਂ ਨੂੰ, ਕਈ ਵਾਰੀ ਮੈਂ ਸ਼ੋਆਂ ਤੇ ਵੀ ਜਾਂਦਾ ਰਿਹਾ ਤੇ ਉੱਥੇ ਮੁੱਖ ਮੰਤਰੀ ਵੀ ਆਉਂਦੇ ਰਹੇ ਸਮੇਂ-ਸਮੇਂ ਦੇ। ਮੈਨੂੰ ਬੜਾ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ, ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ, ਤਾਂ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ, ਝਾਕਦੇ ਵੀ ਨਹੀਂ ਸੀ ਉਹਨਾਂ ਵੱਲ। ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿਵੇਂ ਆਪਾਂ ਕਿਸੇ ਵੱਲ ਹੱਥ ਕੱਢੀਏ ਹੱਥ ਮਿਲਾਉਣ ਵਾਸਤੇ, ਅਗਲਾ ਕੱਢੇ ਨਾ, ਫਿਰ ਆਪਾਂ ਨੂੰ ਨਮੋਸ਼ੀ ਹੁੰਦੀ ਹੈ ਨਾ। ਫਿਰ ਜਦੋਂ ਤੋਂ ਮੈਂ ਐਮਪੀ ਬਣਿਆ, ਕਿਉਂਕਿ ਉਦੋਂ ਪਹਿਲਾਂ ਤਾਂ ਸਲੂਟ ਪੈਂਦੇ ਨਹੀਂ, ਜਦੋਂ ਤੋਂ ਮੈਂ ਐਮਪੀ ਬਣਿਆ, ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ, ਅੱਜ ਤੱਕ ਮੁੱਖ ਮੰਤਰੀ ਦੇ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਦਾ, ਕੋਈ ਸਲੂਟ ਮੈਂ ਅਨਅਟੈਂਡਡ ਨਹੀਂ ਛੱਡਦਾ। ਇੱਕ ਵਾਰੀ ਮੈਂ ਮੁਕਤਸਰ ਮਾਘੀ ਮੇਲੇ ਚੋਂ ਨਿਕਲ ਰਿਹਾ ਸੀ, ਜਦੋਂ ਹਜੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਕਿਤੇ ਫੋਨ ਤੇ ਲੱਗ ਗਿਆ। ਇੱਕ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ, ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ, ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ, ਤੁਸੀਂ ਫੋਨ ਤੇ ਸੀ। ਮੈਂ ਗੱਡੀ ਬੈਕ ਕਰ ਲਾ, ਗੱਡੀ ਦੀ ਊ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ। ਉੱਤਰ ਕੇ ਮੈਂ ਉਹਨੂੰ ਕਿਹਾ, ਮੈਂ ਕਿ ਸੌਰੀ, ਮੈਂ ਕਿਤੇ ਹੋਰ ਦੇਖਦਾ ਸੀ, ਮੈਂ ਯਾਰ ਤੈਨੂੰ ਸਲੂਟ ਕਰਨਾ ਦੁਬਾਰਾ। ਮਾਣ ਮਹਿਸੂਸ ਹੁੰਦਾ ਇਹਦੇ ਨਾਲ। ਜਨਮ ਦਿਨ ਦੇ ਕਾਰਡ ਆਉਂਦੇ ਆ ਨਾ ਤੁਹਾਨੂੰ, ਤੇ ਆਉਣ ਸਾਰ ਮੈਂ ਸ਼ੁਰੂ ਕੀਤਾ ਕਿ ਡੀਜੀਪੀ ਦੇ ਸਾਈਨ ਹੋਣ, ਮੇਰੇ ਸਾਈਨ ਹੋਣ, ਤੇ ਤੁਹਾਡੇ ਘਰੇ ਤੁਹਾਡੇ ਜਨਮ ਦਿਨ ਵਾਲੇ ਦਿਨ ਬਹੁਤ ਸ਼ਾਨਦਾਰ ਕਾਰਡ ਆਵੇ ਜਿਹ 'ਚ ਤੁਹਾਡੀਆਂ ਪ੍ਰਾਪਤੀਆਂ ਲਿਖੀਆਂ ਹੋਣ। ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ। ਬੱਚੇ ਸਕੂਲ 'ਚ ਲੈ ਕੇ ਜਾਂਦੇ ਹੋਣੇ ਉਹ ਜਨਮ ਕਾਰਡ ਕਿ ਮੇਰੇ ਪਾਪਾ ਵਾਸਤੇ ਕਾਰਡ ਆਇਆ। ਦੇਖੋ, ਮਾਣ ਮਹਿਸੂਸ, ਇੱਜ਼ਤ ਹੈ। ਜਿੰਨੀ ਇੱਜ਼ਤ ਦੇ ਦੋਗੇ ਉਨੀ ਇੱਜ਼ਤ ਲੈ ਲਓਗੇ। ਫਿਰ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ, ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ, ਤੇ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ। ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿਵੇਂ ਆਪਾਂ ਕਿਸੇ ਵੱਲ ਹੱਥ ਕੱਢੀਏ ਹੱਥ ਮਿਲਾਉਣ ਵਾਸਤੇ, ਅਗਲਾ ਕੱਢੇ ਨਾ। ਜਦੋਂ ਮੈਂ ਐਮਪੀ ਬਣਿਆ, ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ, ਅੱਜ ਤੱਕ ਮੁੱਖ ਮੰਤਰੀ ਦੇ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਦਾ, ਕੋਈ ਸਲੂਟ ਮੈਂ ਅਨਅਟੈਂਡਡ ਨਹੀਂ ਛੱਡਦਾ। ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ, ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ, ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ, ਤੁਸੀਂ ਫੋਨ ਤੇ ਸੀ। ਮੈਂ ਗੱਡੀ ਬੈਕ ਕਰ ਲਾ, ਗੱਡੀ ਦੀ ਊ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ। ਉੱਤਰ ਕੇ ਮੈਂ ਉਹਨੂੰ ਕਿਹਾ, ਮੈਂ ਕਿ ਸੌਰੀ, ਮੈਂ ਕਿਤੇ ਹੋਰ ਦੇਖਦਾ ਸੀ, ਮੈਂ ਯਾਰ ਤੈਨੂੰ ਸਲੂਟ ਕਰਨਾ ਦੁਬਾਰਾ। ਤੱਕ ਪੁਲਿਸ ਦੀ ਰਿਸਪੈਕਟ ਦੀ ਗੱਲ ਹੈ, ਮੈਂ ਪਹਿਲਾਂ ਦੇਖਦਾ ਰਿਹਾ ਲੀਡਰਾਂ ਨੂੰ, ਕਈ ਵਾਰੀ ਮੈਂ ਸ਼ੋਆਂ ਤੇ ਵੀ ਜਾਂਦਾ ਰਿਹਾ ਤੇ ਉੱਥੇ ਮੁੱਖ ਮੰਤਰੀ ਵੀ ਆਉਂਦੇ ਰਹੇ ਸਮੇਂ-ਸਮੇਂ ਦੇ। ਮੈਨੂੰ ਬੜਾ ਗਲਤ ਲੱਗਦਾ ਸੀਗਾ ਜਦੋਂ ਕੋਈ ਮੁੱਖ ਮੰਤਰੀ ਆ ਜਾਂਦਾ, ਪ੍ਰੋਟੋਕਾਲ ਮੁਤਾਬਕ ਉਹਨੂੰ ਸਲੂਟ ਕਰਦੇ ਸੀਗੇ ਜਿਹੜੇ ਜਵਾਨ ਖੜੇ ਰਸਤੇ 'ਚ, ਤੇ ਸਲੂਟ ਦਾ ਜਵਾਬ ਨਹੀਂ ਦਿੰਦੇ ਸੀ, ਝਾਕਦੇ ਵੀ ਨਹੀਂ ਸੀ ਉਹਨਾਂ ਵੱਲ। ਇਹ ਤਾਂ ਫਿਰ ਇਦਾਂ ਹੀ ਹੋ ਗਿਆ ਫਿਰ ਜਿਵੇਂ ਆਪਾਂ ਕਿਸੇ ਵੱਲ ਹੱਥ ਕੱਢੀਏ ਹੱਥ ਮਿਲਾਉਣ ਵਾਸਤੇ, ਅਗਲਾ ਕੱਢੇ ਨਾ, ਫਿਰ ਆਪਾਂ ਨੂੰ ਨਮੋਸ਼ੀ ਹੁੰਦੀ ਹੈ ਨਾ। ਫਿਰ ਜਦੋਂ ਤੋਂ ਮੈਂ ਐਮਪੀ ਬਣਿਆ, ਕਿਉਂਕਿ ਉਦੋਂ ਪਹਿਲਾਂ ਤਾਂ ਸਲੂਟ ਪੈਂਦੇ ਨਹੀਂ, ਜਦੋਂ ਤੋਂ ਮੈਂ ਐਮਪੀ ਬਣਿਆ, ਜਿੰਨੇ ਵੀ ਮੁੰਡੇ ਡਿਊਟੀ ਤੇ ਲੱਗਦੇ ਸੀ ਜਾਂ ਰੂਟ ਲੱਗਦਾ ਸੀ, ਅੱਜ ਤੱਕ ਮੁੱਖ ਮੰਤਰੀ ਦੇ ਤੱਕ ਮੈਂ ਹਰ ਇੱਕ ਸਲੂਟ ਦਾ ਜਵਾਬ ਦਿੰਦਾ, ਕੋਈ ਸਲੂਟ ਮੈਂ ਅਨਅਟੈਂਡਡ ਨਹੀਂ ਛੱਡਦਾ। ਇੱਕ ਵਾਰੀ ਮੈਂ ਮੁਕਤਸਰ ਮਾਘੀ ਮੇਲੇ ਚੋਂ ਨਿਕਲ ਰਿਹਾ ਸੀ ਜਦੋਂ ਹਜੇ ਸਾਡੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਤਾਂ ਮੈਂ ਬਾਹਰ ਨਿਕਲਿਆ ਤੇ ਮੈਂ ਕਿਤੇ ਫੋਨ ਤੇ ਲੱਗ ਗਿਆ। ਇੱਕ ਟ੍ਰੈਫਿਕ ਵਾਲੇ ਮੁੰਡੇ ਨੇ ਸਲੂਟ ਮਾਰਿਆ, ਮੈਨੂੰ ਪਤਾ ਨਹੀਂ ਲੱਗਿਆ। ਮੈਨੂੰ ਡਰਾਈਵਰ ਨੇ ਮੁੰਡੇ ਦੱਸਿਆ, ਕਹਿੰਦਾ ਉਹ ਮੁੰਡੇ ਨੇ ਸਲੂਟ ਮਾਰਿਆ ਸੀ, ਤੁਸੀਂ ਫੋਨ ਤੇ ਸੀ। ਮੈਂ ਗੱਡੀ ਬੈਕ ਕਰ ਲਾ, ਗੱਡੀ ਦੀ ਊ ਮਾਰ ਕੇ ਮੈਂ ਆਇਆ ਦੁਬਾਰਾ ਉਸ ਚੌਂਕ ਤੇ ਜਿੱਥੇ ਖੜਾ ਸੀ। ਉੱਤਰ ਕੇ ਮੈਂ ਉਹਨੂੰ ਕਿਹਾ, ਮੈਂ ਕਿ ਸੌਰੀ, ਮੈਂ ਕਿਤੇ ਹੋਰ ਦੇਖਦਾ ਸੀ, ਮੈਂ ਯਾਰ ਤੈਨੂੰ ਸਲੂਟ ਕਰਨਾ ਦੁਬਾਰਾ। ਮਾਣ ਮਹਿਸੂਸ ਹੁੰਦਾ ਇਹਦੇ ਨਾਲ। ਜਨਮ ਦਿਨ ਦੇ ਕਾਰਡ ਆਉਂਦੇ ਆ ਨਾ ਤੁਹਾਨੂੰ, ਤੇ ਆਉਣ ਸਾਰ ਮੈਂ ਸ਼ੁਰੂ ਕੀਤਾ ਕਿ ਡੀਜੀਪੀ ਦੇ ਸਾਈਨ ਹੋਣ, ਮੇਰੇ ਸਾਈਨ ਹੋਣ, ਤੇ ਤੁਹਾਡੇ ਘਰੇ ਤੁਹਾਡੇ ਜਨਮ ਦਿਨ ਵਾਲੇ ਦਿਨ ਬਹੁਤ ਸ਼ਾਨਦਾਰ ਕਾਰਡ ਆਵੇ ਜਿਹ 'ਚ ਤੁਹਾਡੀਆਂ ਪ੍ਰਾਪਤੀਆਂ ਲਿਖੀਆਂ ਹੋਣ। ਬੱਚਿਆਂ ਨੂੰ ਮਾਣ ਮਹਿਸੂਸ ਹੁੰਦਾ। ਬੱਚੇ ਸਕੂਲ 'ਚ ਲੈ ਕੇ ਜਾਂਦੇ ਹੋਣੇ ਉਹ ਜਨਮ ਕਾਰਡ ਕਿ ਮੇਰੇ ਪਾਪਾ ਵਾਸਤੇ ਕਾਰਡ ਆਇਆ। ਦੇਖੋ, ਮਾਣ ਮਹਿਸੂਸ, ਇੱਜ਼ਤ ਹੈ। ਜਿੰਨੀ ਇੱਜ਼ਤ ਦੇ ਦੋਗੇ ਉਨੀ ਇੱਜ਼ਤ ਲੈ ਲਓਗੇ ਫਿਰ।